ਲੌਰ ਦੇ ਵੱਖ-ਵੱਖ ਇਲਾਕਿਆਂ ਵਿੱਚ ਆਏ ਦਿਨ ਵਰਦਾ ਤਾਰਕੰਦਾ ਨਾਮ ਨਹੀਂ ਲੈ ਰਹੀਆਂ ਫਲੋਰ ਦੇ ਨਸਤੇਖ ਪਿੰਡ ਨਗਰ ਵਿੱਚ ਇੱਕ ਮਣੀ ਚੇਂਜਰ ਦੀ ਦੁਕਾਨ ਤੇ ਤਿੰਨ ਨੌਜਵਾਨ ਮੋਟਰਸਾਈਕਲ ਤੇ ਆਏ ਜਿਨ੍ਹਾਂ ਨੇ ਮੂੰਹ ਕੱਪੜੇ ਨਾਲ ਲਪੇਟੇ ਹੋਏ ਸਨ ਦੁਕਾਨ ਦੇ ਅੰਦਰ ਵੜ ਕੇ ਦੁਕਾਨ ਦੇ ਮਾਲਕ ਬਲਜੀਤ ਸਿੰਘ ਨੂੰ ਦੋ ਨੌਜਵਾਨ ਕੁੱਟਮਾਰ ਕਰੇ ਸੀ ਤੇ ਇੱਕ ਨੌਜਵਾਨ ਨੇ ਪਿਸਤੌਲ ਦੀ ਨੋਕ ਤੇ ਗੱਲੇ ਵਿੱਚੋਂ ਇੰਡੀਆ ਕਰੰਸੀ 1.5 ਲੱਖ ਦੇ ਕਰੀਬ ਕੱਢ ਕੇ ਫਰਾਰ ਹੋਣ ਲੱਗੇ ਤਾਂ ਦੁਕਾਨ ਦੇ ਬਾਹਰ ਮਾਲਕ ਬਲਜੀਤ ਸਿੰਘ ਦਾ ਬੇਟਾ ਨਰਿੰਦਰ ਸਿੰਘ ਮੌਕੇ ਤੇ ਆ ਗਿਆ ਜਿਨ੍ਹਾਂ ਨੇ 3-9 ਨੌਸਵਾਨਾਂ ਨਾਲ ਮੁਕਾਬਲਾ ਕੀਤਾ ਫਿਰ ਵੀ ਉਹ ਭਜਣ ਵਿੱਚ ਕਾਮਯਾਬ ਹੋ ਗਏ ਦੁਕਾਨ ਦੇ ਮਾਲਕ ਘਬਰਾ ਕੇ ਆਪਣੀ ਦੁਕਾਨ ਬੰਦ ਕਰਕੇ ਘਰ ਨੂੰ ਚਲੇ ਗਏ ਉਹਨਾਂ ਨੇ ਫਿਰ ਫਿਲੌਰ ਥਾਣੇ ਨੂੰ ਸੂਚਨਾ ਦਿੱਤੀ ਫਿਲੌਰ ਦੀ ਪੁਲਿਸ ਨੇ ਮਨੀ ਚੇਂਜਰ ਦੀ ਦੁਕਾਨ ਤੇ ਪਹੁੰਚ ਕੇ ਦੁਕਾਨ ਦੇ ਮਾਲਕ ਦੇ ਬਿਆਨ ਨੋਟ ਕੀਤੇ ਸੀਸੀਟੀਵੀ ਕੈਮਰੇ ਦੀ ਫੁਟੇਜ ਕਢਵਾਈ ਤੇ ਥਾਣੇਦਾਰ ਸੁਖਦੇਵ ਸਿੰਘ ਨੇ ਕਿਹਾ ਕਿ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਗਈਆਂ ਲੁੱਟਖੁਆ ਕਰਨ ਵਾਲੀ ਨੌਸਵਾਨਾਂ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਬੰਦੀ ਕਾਰਵਾਈ ਕੀਤੀ ਜਾਵੇਗੀ ਸਰ ਤੁਹਾਡਾ ਨਾਮ ਕੀ ਹੈ ਤੇ ਕੀ ਗੱਲਬਾਤ ਹੋਈ ਹੈ ਤੇ ਤੁਸੀਂ ਦੁਕਾਨ 'ਚ ਇਕੱਲੇ ਕੀ ਨਾ ਤੁਹਾਡਾ? ਇਹ ਮੇਰਾ ਨਾਮ ਬਲਜੀਤ ਸਿੰਘ ਹੈ ਜੀ। ਜੀ ਜੀ। ਕੀ ਹੋਇਆ ਜੀ? ਤੇ ਤਿੰਨ ਬੰਦੇ ਆਏ ਸੀਗੇ ਜੀ। ਠੀਕ ਹੈ ਜੀ। ਤਿੰਨ ਬੰਦੇ ਆਏ ਜਿਹਦੇ ਮੂਹਰੇ ਪਏ ਸੀਗੇ। ਹਾਂਜੀ। ਤੇ ਉਹਨਾਂ ਨੇ ਕਿਹਾ ਵੀ 100 ਡਾਲਰ ਚਾਹੀਦੇ। ਠੀਕ ਹੈ ਜੀ। ਤੇ ਅਜਿਹਾ ਕਿਹਾ ਵੀ ਸਾਡੇ ਕੋਲ ਤਾਂ ਹੈ ਨਹੀਂਗੇ। ਤੁਸੀਂ ਫਲੋਰ ਚੱਲ ਜਾਓ ਜਾਂ ਕਿਤੇ ਹੋਰ ਪੁੱਛ ਲਓ। ਠੀਕ ਹੈ ਜੀ। ਹਾਂਜੀ ਫਿਰ ਐਨੀ ਗੱਲ ਹੋਈ ਉਸ ਤੋਂ ਬਾਅਦ ਫਿਰ ਬਾਦ ਕਹਿੰਦੇ ਇਹ ਕਹਿੰਦੇ ਕਢ ਦੋ ਸਭ ਕੁਝ ਹਾਂਜੀ ਸਭ ਕਢ ਦੋ ਫਿਰ ਉਹਨੇ ਅੰਦਰ ਐਂਟਰ ਕੀਤਾ ਠੀਕ ਹੈ ਜੀ ਤੇ ਮੇਰੇ ਬਣਾ ਫਟਫਟ ਮਾਰੇ ਹਾਂਜੀ ਤੇ ਬਾਅਦ ਚ ਉਹਨਾਂ ਨੇ ਮੈਨੂੰ ਕੰਨ ਨਾਲ ਲਾ ਲਿਆ ਬਾਕੀ ਬੰਦੇ ਹੰਗਰਾ ਠੀਕ ਹੈ ਜੀ ਕੀ ਸੀ ਉਹਨਾਂ ਦੇ ਹੱਥ ਵਿੱਚ ਹੱਥ ਵਿੱਚ ਬਣਾ ਅੰਗਾਨੀ ਸੀ ਗਾਂਸੀਰ ਬਾਲਵਰ ਹਾਂਜੀ ਹਾਂਜੀ ਫਿਰ ਕਿੰਨਾ ਲੈ ਗਿਆ ਕੈਸ਼ ਕਿੰਨਾ ਲੈ ਗਿਆ ਕਿਆ ਜੀ ਬਈ ਇਹ 1.5 ਦੇ ਵਿੱਚ ਹੀ ਚੱਲਦਾ 1.5 ਲੱਖਾਂ ਕਿ ਇੰਡੀਅਨ ਕਰੰਸੀ ਸੀ ਕਿ ਡਾਲਰ ਸੀ ਅੱਜ ਅੱਛਾ ਤੇ ਪ੍ਰਸ਼ਾਸਨ ਨੂੰ ਤਲਾਹ ਦਿੱਤੀ ਹਾਂ ਜੀ ਪ੍ਰਸ਼ਾਸਨ ਆਇਆ ਸੀਗਾ ਆਇਆ ਸੀ ਠੀਕ ਹੈ ਕੀ ਮੰਗ ਕਰਦੇ ਹੋ ਮੰਗ ਇਨਸਾਫ ਹੀ ਹੁੰਦਾ ਜੀ ਉਹ ਚਾਹੀਦਾ ਠੀਕ ਹੈ ਹੋ ਇਹ ਕੀ ਲੱਗਦਾ ਸਰਕ ਸਮੋਚ ਸਿਗਰਟ ਨੂੰ ਜਿਹੜੀ ਰੈਸਿਪੀ ਤੇ ਇਸ ਦਾ ਇੰਸਟੀਚਨਲ ਬਣੇ ਚੇਂਜਿੰਗ ਜਿਹੜਾ ਮਾਚੀ ਸੇ ਕੋਬਲ ਜੀ ਉੱਥੇ ਕੋਈ ਲਗਦੀ ਜਿਹੜਾ ਕੋਕ ਲੱਗੇ ਜੀ ਉਸ ਤੋਂ ਬਾਅਦ ਜਿਹੜੀ ਸਾਡੇ ਮਿਊਨਿਸਪੈਲਟੀ ਦੇ ਉੱਤੇ ਮੌਕੇ ਦੇ ਖੁਸ਼ੀਆਂ ਜੀ ਜੀ ਤੇ ਯਾਰ ਦੇ ਮੋਪਾ ਦੇਖਿਆ ਜੀ ਸੀਸੀਟੀਵੀ ਕੈਮਰੇ ਉਹ ਲੱਗਿਆ ਉਹ ਰਿਪੋਰਟ ਚੈੱਕ ਚੱਗੀ ਜਾ ਰਹੀ ਹੈ ਜੀ ਤੇ ਪੁਜੀ ਸਿੰਘ ਦਾ ਬਿਆਨ ਦਿੱਤੀ ਜੋ ਦੀ ਉਹ ਬਣਦੀ ਕਰ ਰਹੀ ਹੈ ਕੀ ਲੱਗਦਾ ਸਰ ਕਾਦੀ ਨੁਕਤੇ ਲਗਾਇਆ ਉਹ ਲੁੱਟ ਕੇ ਇਹ ਕਨਵਰਸਿਟੀ ਚੱਲ ਰਹੀ ਹੈ ਜੀ ਹਾਂਜੀ ਕੈਮਰੇ ਜਿਹੜਾ ਉਹ ਕਿੰਨੇ ਵਿਅਕਤੀ ਸੀਗੇ ਜੀ ਵਿਅਕਤੀ ਕਿੰਨੇ ਸੀਗੇ ਤਿੰਨ ਕੀ ਉਹਨਾਂ ਨੇ ਮੁਕਾਬਲਾ ਵੀ ਦੁਕਾਨਦਾਰ ਵਾਲੇ ਨੇ ਕੀਤਾ ਕੋਸ਼ਿਸ਼ ਕੀਤੀ ਹਾਂ ਦੁਕਾਨਦਾਰ ਨੇ ਜਿਹੜਾ ਸੀ ਉਹ ਕਿੰਨੇ ਸੀ ਸੀਟੀਵੀ ਕਾਟੇ ਜਿਹੜੇ ਖੇਤ ਉੱਪਰ ਹਨ ਉਹਨਾਂ ਨਾਲ ਤਿੰਨਨ ਲੋਕਾਂ ਨੇ ਕੋਸ਼ਿਸ਼ ਕੀਤੀ ਪਰ ਉਹ ਪੰਨ ਜਿਹੜੇ ਸੀ ਉਹ ਫੜਾ ਹਾਂਜੀ ਹਾਂਜੀ ਸਰ ਕਾਦੇ ਤੇ ਸੀਗੇ ਹੁੰਡੇ ਨੌਜਵਾਨ ਮੋਟਰਸਾਈਕਲ ਮੋਟਰਸਾਈਕਲ ਤੇ ਕੀ ਸੀਸੀਟੀਵੀ ਕੈਮਰੇ ਖੰਗਾਰੇ ਹਾਂਜੀ ਸੀਸੀਟੀਵੀ ਥੋੜੇ ਜਿਹੜੇ ਜਿਓਂ ਉੱਪਰ ਲੱਗੀਆਂ ਨੇ ਸੀਸੀਟੀਵੀ ਥੋੜੇ ਜਿਹੜੇ ਜਿਓਂ ਚੱਲ ਰਹੇ ਨੇ